ਇਕ ਛੋਟੀ ਜਿਹੀ ਗੱਥਾ ਤੁਹਾਨੂੰ ਸਰਵਨ ਕਰਾਵਾਂ ਗੱਲ ਸਪਸ਼ਟ ਹੋ ਜਾਏਗੀ ਮੁਹੰਮਦ ਸਾਹਿਬ ਦੇ ਦੋਤੇ حضرت ਅਲੀ ਦੇ ਲੜਕੇ حضرت ਅਲੀ ਮੁਹੰਮਦ ਸਾਹਿਬ ਦੇ ਦਾਮਾਦ ਸਨ ਹਸਨ ਹੁਸੈਨ ਮੁਹੰਮਦ ਸਾਹਿਬ ਦੇ ਦੋਤਰੇ ਸਨ ਹੁਸੈਨ ਛੋਟਾ ਸੀ ਬਹੁਤ ਛੋਟਾ ਸੀ ਅਜੇ 6 ਸਾਲ ਦਾ ਨਾਨੇ ਨੂੰ ਕਹਿਣ ਲਗਾ حضرت ਜਿਹੜੀ ਫਜਰ ਦੀ ਨਮਾਜ਼ ਤੁਸੀਂ ਪੜ੍ਹਦੇ ਹੋ ਨਾ ਮੈਨੂੰ ਵੀ ਉਠਾਣਾ ਮੈਂ ਵੀ ਪੜਾਂਗਾ ਫਜਰ ਅੰਮ੍ਰਿਤ ਵੇਲੇ ਦੀ ਨਮਾਜ਼ ਕਿਉਂਕਿ ਪੰਜ ਨੇ ਮਾਜ਼ੇ ਨੇ ਜਿਹੜੀ ਸਵੇਰੇ ਪੜਦੇ ਨੇ ਉਹਨੂੰ ਫਜਰ ਦੀ ਕਹਿੰਦੇ ਨੇ ਫਿਰ ਜ਼ੁਹਰ ਦੀ ਨਮਾਜ਼ ਫਿਰ ਅਸਰ ਦੀ ਨਮਾਜ਼ ਫਿਰ ਮਗਰਬ ਦੀ ਨਮਾਜ਼ ਸ਼ਾਮ ਨੂੰ ਸੂਰਜ ਬਰੂਬ ਹੋ ਜਾਂਦਾ ਹੈ ਅੰਧੇਰਾ ਹੋ ਜਾਂਦਾ ਹੈ ਲਾਲੀ ਛਾਈ ਹੁੰਦੀ ਹੈ ਉਸ ਵਕਤ ਜਿਹੜੀ ਨਮਾਜ਼ ਪੜਦੇ ਨੇ ਉਹਨੂੰ ਇਸ਼ਾ ਦੀ ਨਮਾਜ਼ ਕਹਿੰਦੇ ਬਾਕੀ ਚਾਰ ਨਮਾਜ਼ਾਂ محمد صاحب ਦਾ ਇਹ ਦੋਤਾ ਪੜਦਾ ਸੀ ਅਸਰ ਦੇ ਜ਼ੁਹਰ ਦੀ ਮਗਰਬ ਦੀ ਇਸ਼ਾ ਦੀ ਪਰ ਅੰਮ੍ਰਿਤ ਵੇਲੇ ਵਿਚਾਰਾ ਸੁਤਾ ਰਹਿੰਦਾ ਸੀ ਛੋਟਾ ਬੱਚਾ 마ਸੂਮ ਤੇ ਕਿਦਰੇ ਇਸ 마ਸੂਮ ਬੱਚੇ ਨੇ ਕਹਿ ਦਿੱਤਾ حضرت ਤੁਸੀਂ ਕਹਿੰਦੇ ਹੋ ਫਜਰ ਦੀ ਨਮਾਜ਼ ਦੀ ਮਹਿਮਾ ਬੜੀ ਹੈ ਅੰਮ੍ਰਿਤ ਵੇਲੇ ਦੀ ਮਹਿਮਾ ਨਾਨਕ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਹਰ ਧਨ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੁੱਟੇ ਨਾ ਬੜੀ ਬਰਕਤ ਹੈ ਬੜੀ ਬਰਕਤ ਹੈ ਇਹਨੂੰ ਸ਼ੇਖ ਸਾਦੀ ਸਾਹਿਬ ਇੰਜ ਬਿਆਨ ਕਰਦੇ ਨੇ ਦੁਆ ਕੁਲ ਬਾ ਸ਼ਬਚੋਂ ਗਦਾਆਂ ਸੋਜ਼ ਪਿਰਾਨੀ ਸੂਫੀ ਸੰਤ ਦੁਆ ਕੋਨ ਬਾ ਸ਼ਬਚੋਂ ਗਦਾਆਂ ਸੋਸ ਅਗਰ ਮੈਂ ਕੋ ਨਹੀਂ ਬਾਦਸ਼ਾਹੀ ਬਰੋਹ ਜੇ ਦਿਨ ਦੇ ਸਮੇਂ ਤੂੰ ਬਾਦਸ਼ਾਹਾਂ ਦੀ ਤਰ੍ਹਾਂ ਜਿਉਣਾ ਚਾਹਨਾ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅੱਗੋਂ ਮੰਗਤਾ ਬਣ ਜਾਇਆ ਕਰ ਬਿਖਾਰੀ ਬਣ ਜਾਇਆ ਕਰ ਗਦਾਆ ਗਦਾ ਅਦਰ ਬਿਖਾਰੀ ਸਾਦੀ ਕਹਿੰਨ ਜੋ ਅੰਮ੍ਰਿਤ ਵੇਲੇ ਫਜਰ ਦੇ ਸਮੇਂ ਖੁਦਾ ਦੇ ਅੱਗੋਂ ਭਿਖਾਰੇ ਨਹੀਂ ਬਣਦੇ ਦਿਨ ਦੇ ਸਮੇ ਉਹ ਬਾਦਸ਼ਾਹਾਂ ਦੀ ਜ਼ਿੰਦਗੀ ਨਹੀਂ ਬੀਤਿਤ ਕਰ ਸਕਣਗੇ ਰੋਂਦੇ ਪਿੱਟਦੇ ਰਹਿਣਗੇ ਚੱਲਦੇ ਰਹਿਣਗੇ ਦੁਆ ਕੁੰਬਾ ਸ਼ਾ ਬਚਾ ਗਦਾਆਂ ਸੋਸ ਅਗਰ ਮੈਂ ਕੋ ਨਹੀਂ ਬਾਦਸ਼ਾਹੀ ਬਰੋਸ ਇਸ ਮਾਸੂਮ ਬੱਚੇ ਨੇ ਕਿ ਤੁਸੀਂ ਇਤਨੀ ਮਹਿਮਾ ਦੱਸਦੇ ਹੋ ਫਜ਼ਰ ਦੀ ਨਮਾਜ਼ ਮੈਂ ਵੀ ਪੜਨੇ ਪਾਵੇਂ ਮੁਹੰਮਦ ਸਾਹਿਬ ਨੇ ਆਖੇ ਤੂੰ ਅਜੇ ਛੋਟਾ ਹੈ ਕੋਈ ਨਹੀਂ ਤੇਰੀ ਚਾਰਾਂ ਨਾਲ ਵੀ ਗੱਲ ਬਣਾਏਗਾ ਜ਼ਿੱਦ ਕੀਤੀ ਅਨੇ ਆਖੇ ਨਹੀਂ ਮੈਨੂੰ ਘਾਟ ਮਹਿਸੂਸ ਹੁੰਦੀ ਉਹ ਮੈਂ ਜਿਹੜੀ ਇੱਕ ਨਹੀਂ ਪੜਦਾ ਹੱਦ ਹੋ ਗਈ ਮੁਸਲਮਾਨ ਪੰਜ ਵਕਤ ਪੜਦੇ ਸਿੱਖ ਨੂੰ ਦੋ ਵਕਤ ਦਾ ਸਤਸੰਗ ਹੈ ਦੋ ਵਕਤ ਵਾਸਤੇ ਵੀ ਟਾਈਮ ਕੋਈ ਨਹੀਂ बच्चे ने इतना जोर देता। अक्के हजरत मेनू जरूर फजर दी नमाज ਦੇ ਸਮੇ ਉਠਾਣਾ ਹੈ। ਤੁਸੀਂ ਉਠਾਣਾ ਹੈ। ਤੁਸੀਂ ਮੈਨੂੰ ਨਾਲ ਲੈ ਕੇ ਜਾਣਾ ਹੈ। ਉਸ ਵਕਤ ਅੰਧੇਰਾ ਵੀ ਹੁੰਦਾ ਹੈ ਕੱਲਾ ਬੱਚਾ ਭੈ ਖਾਂਦਾ ਹੈ। ਤੁਸੀਂ ਲੈ ਕੇ ਜਾਣਾ ਹੈ ਮੈਨੂੰ। ਅਸ਼ਕਬਾਰ ਅੱਖਾਂ ਸੰ ਬੱਚਾ ਰਵਾਂਦਾ ਜਿਆ ਹੋ ਗਿਆ। ਮੁਹੰਮਦ ਸਾਹਿਬ ਨੂੰ ਤਰਸ ਆਇਆ ਅੱਛਾ ਬੈਠੇ ਮੈਂ ਤੈਨੂੰ ਉਠਾਵਾਂਗਾ ਨਾਲ ਲੈ ਜਾਵਾਂਗਾ ਸਵੇਰੇ ਉਠਾਇਆ ਖੁਦ ਉਜ਼ੂ ਕੀਤਾ ਮੁਹੰਮਦ ਸਾਹਿਬ ਨੇ ਬੱਚੇ ਨੇ ਵੀ ਕੀਤਾ ਇਹ ਪੰਜ ਸ਼ਨਾਨਾ ਕਰਦੇ ਨੇ ਹੱਥ ਪੈਰ ਮੂੰਹ ਧੋਣਾ ਕੰਨ ਧੋਣੇ ਵਜ਼ੂ ਬੱਚੇ ਨੇ ਵੀ ਵਜ਼ੂ ਕੀਤਾ ਨਮਾਜ਼ ਪੜੀ ਰਸ ਬੜਾ ਆਇਆ ਅਮਰਤ ਵੇਲੇ ਦੀ ਆਪਣੀ ਮਹਿਮਾ ਹਰ ਧਨ ਅਮਰਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੁੱਟੇ ਨਾਏ ਇਹ ਦੁਤੇ ਬਹੁਤ ਕੁਝ ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਭਾਈ ਗੁਰਦਾਸ ਜੀ ਦੀ ਰਚਨਾ ਔਰ ਨੰਦ ਲਾਲ ਨੰਦ ਲਾਲ ਤੇ ਇਥੇ ਤੱਕ ਕਹਿੰਦੇ ਨੇ ਬੇਦਾਰੀ ਅਸਤ ਜ਼ਿੰਦਗੀ ਐਸਾ ਬਾਨੇ ਸ਼ੌਕ ਗੋਇਆ ਹਰਾਮ ਕਰਦਮ ਆਇੰਦਾ ਖਾਬੇ ਸੁਬਾ ਗੋਆਵਣਾ ਦਾ ਤਖੱਲੁਸ ਹੈ ਨੰਦ ਲਾਲ ਦਾ ਭਾਈ ਸਾਹਿਬ ਕਹਿੰਦੇ ਨੇ ਜਿਸ ਮਨੁੱਖ ਨੇ ਕਿਸੇ ਇੱਕ ਦਿਨ ਵੀ ਅੰਮ੍ਰਿਤ ਵੇਲੇ ਜਾਗ ਕੇ ਨਾਮ ਜਪਿਆ ਉਹਨੂੰ ਇਹ ਸਮਝ ਆਉਂਦੀ ਹੈ ਅੱਜ ਤੱਕ ਜੋ ਮੈਂ ਅੰਮ੍ਰਿਤ ਵੇਲੇ ਸੁੱਤਾ ਰਿਆ ਹਰਾਮ ਸੁੱਤਾ ਰਿਆ ਮੇਰਾ ਸੋਨਾ ਸਾਰਾ ਹਰਾਮ ਸੀ ਹਲਾਲ ਨਹੀਂ ਸੀ ਗੋਆ ਆਰਾਮ ਕਰਦਾ ਇਤਨੀ ਵੱਡੀ ਤਾੜਨਾ ਭਾਈ ਸਾਹਿਬ ਭਾਈ ਨੰਦ ਲਾਲ ਬੱਚੇ ਨੂੰ ਰਸ ਆਇਆ ਚੰਗੇ ਫਿਸਾ ਦੇ ਚੰਗੇ ਮਾਹੌਲ ਵਿੱਚ ਬਨ ਰਿਆ ਸੀ ਪਿਤਾ ਵੀ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪੰਜ ਪਿਆਰੇ ਸਨ ਮੁਹੰਮਦ ਸਾਹਿਬ ਦੇ ਚਾਰ ਯਾਰ ਸਨ ਚਾਰ ਯਾਰਾਂ ਦੇ ਚੋਂ Hazrat Ali ਪਿਆਰੇ ਸਾਰੇ ਸ਼ਹੀਆ ਮੁਸਲਮਾਨ ਮੁਹੰਮਦ ਸਾਹਿਬ ਦਾਬ ਦੋਜਾ ਦਰਜਾ Hazrat Ali ਨੂਰੇ ਦੇ

ਪੁਰਾਣਾ ਜ਼ਮਾਨਾ ਅੱਜ ਤੋਂ 14 ਸੌ ਸਾਲ ਪੁਰਾਣੀ ਗੱਲ ਤੇ ਅਰਬ ਦੇਸ਼ਾਂ ਦੀ ਗਰਮੀ ਲੋਕੀ ਕੋਠਿਆਂ ਤੇ ਸੁੱਤੇ ਹੋਏ ਸਨ ਗਲੀਆਂ ਦੇ ਚੁਗੋਤਰੇ ਤੇ ਸੁੱਤੇ ਹੋਏ ਸਨ ਅੰਮ੍ਰਿਤ ਵੇਲੇ ਜ਼ਰਾ ਠੰਡ ਹੋ ਜਾਂਦੀ ਹੈ ਰੇਤ ਠੰਡੀ ਹੋ ਜਾਂਦੀ ਹੈ ਹਵਾ ਠੰਡੀ ਹੋ ਜਾਂਦੀ ਹੈ ਨੀਂਦ ਗਹਿਰੀ ਆਉਂਦੀ ਇਹਨਾਂ ਸਾਰਿਆਂ ਨੂੰ ਸੁੱਤਾ ਹੋਇਆ ਦੇਖ ਕੇ ਹੁਸੈਨ ਕਹਿੰਦਾ ਆਪਣੇ ਨਾਨੇ ਨੂੰ ਹਜ਼ਰ ਕਿ ਕਿਤਨੇ ਕਮਬਖਤ ਬਦਨਸੀਬ ਲੋਗ ਨੇ ਔਰ ਕਿਤਨੇ ਮੂਰਖ ਨੇ ਆਬ-ਏ-ਹਯਾਤ ਦੀ ਬਾਰਿਸ਼ ਪਈ ਹੋ ਰਹੀ ਹੈ ਰੱਬ ਦੀਆਂ ਨਿਯਮਕਾਂ ਦੀ ਬਾਰਿਸ਼ ਹੋ ਰਹੀ ਹੈ ਕੇ ਸੁੱਤੇ ਪੈ ਨੇ ਪਤਾ ਹੈ ਮੁਹੰਮਦ ਸਾਹਿਬ ਨੇ ਕੀ ਅੱਖੇ ਇੱਕ ਦਿਨ ਫਜਰ ਦੀ ਤੂੰ ਨਮਾਜ਼ ਕੀ ਪੜ੍ਹੀਏ ਔਰ ਤੈਨੂੰ ਸਾਰੇ ਮੂਰਖ ਦਿਖਾਈ ਦੇਣ ਲੱਗ ਪਏ ਇਹਨੂੰ ਪਚਾਓ ਇਹਨੂੰ ਹਜ਼ਮ ਕਰੋ ਇਨਾਂ ਤੇ ਤਰਸ ਆਣਾ ਚਾਹੀਦਾ ਸੀ ਮੂਰਖ ਕਹਿਣ ਦੀ ਲੋੜ ਨਹੀਂ ਇਹਨਾਂ ਤੇ ਦਇਆ ਕਰਨੀ ਚਾਹੀਦੀ ਸੀ ਛੋਟਾ ਮਾਸੂਮ ਬੱਚਾ ਹੈ ਗਿਜ਼ਾਰ ਬੜੀ ਹੈਵੀ ਸੀ ਹਜ਼ਮ ਨਹੀਂ ਹੋਈ ਜੇ ਕੋ ਖਾਵੇ ਜੇ ਕੋ ਬੰਚੇ ਕੋਈ ਖਾਵੇ ਅਜ਼ਮਬੇ ਕਰੇ ਮੈਂ ਸਿੱਖ ਜਗਤ ਵਿੱਚ ਵੀ ਦੇਖਿਆ ਮਾੜੀ ਮੋਟੀ ਕਿਦਰੇ ਗਲ ਵੀ ਸਮਝ ਪੈ ਜਾਂਦੀ ਏ ਉਹਦੇ ਨਾਲ ਮੱਥਾ ਮਾਰਦੇ ਨੇ ਉਹਦੇ ਨਾਲ ਮੱਥਾ ਮਾਰਦੇ ਨੇ ਇਸ ਤਰ੍ਹਾਂ ਦੇ ਮੱਥੇ ਟਕਰਾਨ ਵਾਲੇ ਮੈਨੂੰ ਹਰ ਸ਼ਹਿਰ ਦੇ ਵਿੱਚ ਮਿਲਦੇ ਨੇ। ਤੂੰ ਦੇਖ ਕੇ ਮੈਨੂੰ ਕਹਿਣਾ ਪੈਂਦਾ ਪੱਚੀ ਨਹੀਂ। ਅਜ਼ਮ ਨਹੀਂ ਆਪਿਆ। ਬਾੜਾ ਮੋਟਾ ਕਹਿੰਦਾ ਹੈ ਅਜ਼ਮ ਨਹੀਂ ਆਂਦਾ। ਪੱਚਿਆ ਨਹੀਂ। ਜੇਖੋ ਖਾਵੇ, ਜੇਖੋ ਬਣਛੇ। ਹੰਮੇਰਸ ਕਨਾ ਭੋਜਨ ਦੀ ਬੁਰਕੀ ਮੋਂਦੇ ਰਾਹੀ ਅੰਦਰ ਜਾਂਦੀ ਏ। ਪ੍ਰਭੂ ਦਾ ਨਾਮ ਕੰਨਾਂ ਦੇ ਰਾਹੀ ਅੰਦਰ ਜਾਂਦਾ। धुन उठ दी है पवन करके पवन दे टकराव ना भी तो हृदय तक हृदय तो कंठ तक कंठ तो रसना तक जबान बयान कर दे जबान एक ऐसा आला है जो अंदर दे भाव प्रकट करके रख देंगे